ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਇੱਕ ਖਾਸ ਏਜੰਡੇ ਤੇ ਆਏ ਸੀਗੇ ਆਮ ਆਦਮੀ ਪਾਰਟੀ ਵਾਲੇ। ਉਹ ਏਜੰਡਾ ਸੀਗਾ ਕਿ ਅਸੀਂ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਦਿਆਂਗੇ, ਸਰਕਾਰ ਦਿਆਂਗੇ। ਤੁਸੀਂ ਦੇਖੋ ਕਿ ਪਹਿਲੀ ਸਰਕਾਰ ਉਣੰਜਾ ਦਿਨ 'ਚ ਹੀ ਚੱਲੀ, ਉਦੋਂ ਬਾਅਦ ਆਪ ਹੀ ਸਰਕਾਰ, ਮੈਂ ਉਦਣ ਸੀ ਉਸ ਦਫ਼ਤਰ 'ਚ ਸੀ ਜਿੱਥੇ ਸਰਕਾਰ ਦੀ ਤੋੜਨ ਦਾ ਅਨਾਉਂਸ ਕੀਤਾ ਗਿਆ। ਅਸੀਂ ਵੀ ਇਹਨਾਂ ਦੇ ਨਾਲ ਸਾਲ ਕੁ ਕੰਮ ਕੀਤਾ ਚੰਦੀ, ਪਰ ਅਸੀਂ ਤੇ ਇੱਕ ਸਾਲ 'ਚ ਹੀ ਸਮਝ ਗਏ ਕਿ ਜੋ ਇਹ ਦਿਖਾ ਰਹੇ ਆ ਉਹ ਅਸਲੀਅਤ 'ਚ ਹੈ ਨਹੀਂ। ਕਹਿਣ ਦਾ ਮਤਲਬ ਸਾਨੂੰ ਤੇ ਚਿਹਰਾ ਇਹਦਾ ਮਾਸਕ ਅਨਮਾਸਕ ਹੋ ਗਿਆ ਸੀ, ਜਿਹੜਾ ਇਹਨੇ ਮਖੌਟਾ ਪਹਿਨਿਆ ਸੀ ਉਹਦੇ ਅਸਲੀ ਚਿਹਰਾ ਦੇਖ। ਪਰ ਆਮ ਲੋਕਾਂ ਨੂੰ ਅਜੇ ਵੀ ਬਹੁਤ ਉਮੀਦ ਸੀ, ਕਿਉਂਕਿ ਇਹੋ ਜਿਹੀਆਂ ਪੋਚ-ਪੋਚ ਕੇ ਗੱਲਾਂ ਕਰਦਾ ਸੀ, ਡਰਾਮੇਬਾਜ਼ੀ ਕਰਨੀ ਆਉਂਦੀ ਆ, ਖਾਸ ਕਰਕੇ ਕੇਜਰੀਵਾਲ ਨੂੰ। ਉਹ ਹਰ ਗੱਲ ਨੂੰ ਕਿਵੇਂ ਰੌਲਾ ਪਾਤੇ ਸੀ ਕਿ ਜਮਨਾ ਦੇ ਵਿੱਚ ਹਰਿਆਣੇ ਵਾਲਿਆਂ ਨੇ ਜ਼ਹਿਰ ਪਾਤੀ ਹੈ। ਜਦੋਂ ਇਸ ਕਿਸਮ ਦਾ ਜਦੋਂ ਤੁਸੀਂ ਪ੍ਰਚਾਰ ਕਰੋਗੇ ਤਾਂ ਉਹਦਾ ਰਿਜ਼ਲਟ ਜਿਹੜਾ ਫਿਰ ਉਹ ਨਰਿੰਦਰ ਮੋਦੀ ਨੇ ਕਿਹਾ ਉਹੀ ਪਾਣੀ ਤੇ ਮੈਂ ਵੀ ਪੀਣਾ ਹੈ, ਭਾਵੇਂ ਉਹ ਜ਼ਹਿਰ ਵਾਲਾ ਭਾਵੇਂ ਕਿੱਦਾਂ ਹੈ।
The unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ ਇਸ ਵੇਲੇ ਚੰਡੀਗੜ੍ਹ ਵਿਖੇ ਮੌਜੂਦ ਹਾਂ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਦਿੱਲੀ ਦੀਆਂ ਚੋਣਾਂ ਦੇ ਜਿਹੜੇ ਨਤੀਜੇ ਨੇ ਆ ਚੁੱਕੇ ਨੇ ਤੇ ਦਿੱਲੀ ਦੇ ਦਿਲ ਦੇ ਵਿੱਚ ਕੀ ਸੀ ਇਹ ਲੋਕਾਂ ਦੇ ਸਾਹਮਣੇ ਆ ਚੁੱਕਿਆ ਹੈ ਤੇ ਭਾਜਪਾ ਚੋ ਸਤਾਈ ਸਾਲਾਂ ਦਾ ਬਨਵਾਸ ਆਪਾਂ ਕਹਿ ਸਕਦੇ ਹਾਂ ਕੱਟ ਕੇ ਦਿੱਲੀ ਦੇ ਵਿੱਚ ਆ ਸਰਕਾਰ ਬਣਾਉਣ ਜਾ ਰਹੀ ਆ। ਸੋ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਸੱਤਾਧਿਰ ਪਾਰਟੀ ਸੀ, ਉਸ ਦੀ ਹਾਰ ਦੇ ਕੀ ਕਾਰਨ ਬਣੇ ਨੇ, ਕਿਉਂ ਹਾਰ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ, ਇਹਨਾਂ ਤਮਾਮ ਗੱਲਾਂ ਦੇ ਜਵਾਬ ਜਾਣਨ ਦੇ ਲਈ ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਮੌਜੂਦ ਨੇ। ਪ੍ਰੋਫੈਸਰ ਸਾਹਿਬ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਹੋਈ ਆ, ਭਾਜਪਾ ਸਤਾਈ ਸਾਲਾਂ ਬਾਅਦ ਸਰਕਾਰ ਬਣਾਉਣ ਜਾ ਰਹੀ ਆ, ਹਾਰ ਦੇ ਕੀ ਕਾਰਨ ਬਣੇ ਨੇ ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ?
ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਇੱਕ ਖਾਸ ਏਜੰਡੇ ਤੇ ਆਏ ਸੀਗੇ ਆਮ ਆਦਮੀ ਪਾਰਟੀ ਵਾਲੇ। ਉਹ ਏਜੰਡਾ ਸੀਗਾ ਕਿ ਅਸੀਂ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਦਿਆਂਗੇ, ਸਰਕਾਰ ਦਿਆਂਗੇ। ਹੁਣ ਅੰਨਾ ਹਜ਼ਾਰੇ ਬੈਠੇ ਉੱਥੇ, ਅੰਨਾ ਹਜ਼ਾਰੇ ਦੇ ਬੈਠਣ ਦੇ ਨਾਲ ਨਾਲ ਇੱਕ ਆਰ ਐਸ ਐਸ ਦੀ ਆਰਗੇਨਾਈਜੇਸ਼ਨ ਆ ਇੰਡੀਆ ਅਗੇਂਸਟ ਕਰਪਸ਼ਨ, ਉਹਦੇ ਵਿੱਚ ਉਹਨਾਂ ਨੇ ਪੂਰਾ ਪ੍ਰਚਾਰ ਕੀਤਾ, ਕੇਜਰੀਵਾਲ ਵੀ ਹੋਰ ਵੀ, ਤੁਹਾਨੂੰ ਪਤਾ ਹੀ ਹੈ ਜਿੰਨਾ ਉਹ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਸਾਰਾ ਤੇਰਾਂ ਦੇ ਵਿੱਚ ਡਰਾਮਾ ਉੱਥੇ ਚੱਲਿਆ। ਹੁਣ ਲੋਕਾਂ ਨੂੰ ਲੱਗਾ ਕਿ ਯਾਰ ਇੱਕ ਦੇਵਤਾ ਜਿਹਾ ਰੂਪ ਬੰਦਾ ਆਇਆ, ਨਵਾਂ ਬੰਦਾ ਆ, ਪੜ੍ਹਿਆ ਲਿਖਿਆ, ਆਈ I T ਚੋਂ I R S the job ਜਿਹੜੀ ਇੰਡੀਅਨ ਰੈਵਨਿਊ ਸਰਵਿਸਿਜ਼, ਉਹ ਛੱਡ ਕੇ ਤੇ ਦੇਸ਼ ਦੀ ਸੇਵਾ ਕਰਨ ਆਇਆ, ਦੇਸ਼ ਭਗਤ ਆ। ਤੇ ਨਾਅਰੇ ਇਹਨਾਂ ਨੇ ਲਾਏ ਬੜੇ, ਉਹ ਵੀ ਬੜੇ ਗਿਣੇ ਚੁਣੇ, ਬੜੇ ਚੁਸਤੀ ਵਾਲੇ ਨਾਅਰੇ ਸੀ, ਭਾਰਤ ਮਾਤਾ ਦੀ ਜੈ, ਵੰਦੇ ਮਾਤਰਮ। ਇਹ ਤੇ ਦੋਵੇਂ ਆਰ ਐਸ ਐਸ ਨੂੰ, ਇੰਡੀਆ ਅਗੇਂਸਟ ਕਰਪਸ਼ਨ ਨੂੰ ਬਹੁਤ ਸੂਟ ਕਰਦੇ ਸੀ। ਪਰ ਹੁਣ ਪੰਜਾਬ ਜਾਂ ਹੋਰ ਕਈਆਂ ਨੂੰ ਇਹ ਥੋੜ੍ਹਾ ਜਿਹਾ ਇੱਕ ਪਾਸੜਾ ਲੱਗਦਾ ਸੀ, ਉਹਨਾਂ ਨੇ ਕਹਿ ਦਿੱਤਾ ਵਿੱਚ ਇਨਕਲਾਬ ਜਿੰਦਾਬਾਦ। ਇਹ ਸਾਰਾ ਤੜਕਾ ਲਾ ਕੇ ਇੱਕ ਇਹੋ ਜਿਹਾ ਮਾਹੌਲ ਬਣਾਇਆ ਜਿਹਦੇ ਵਿੱਚ ਲੋਕਾਂ ਨੂੰ ਲੱਗਾ ਕਿ ਹਾਂ ਸੱਚੀ ਮੁੱਚੀ ਕੋਈ ਇੱਕ ਧਰਤੀ ਤੇ ਇਹੋ ਜਿਹਾ ਦੇਵਤਾ ਪੁੱਤਰ ਸਪੂਤ ਪੈਦਾ ਹੋ ਗਿਆ ਕਿ ਜਿਹੜਾ ਇੱਕ ਨਵਾਂ ਕਿਸਮ ਦਾ ਜਿਹੜਾ ਸਾਨੂੰ ਇੰਤਜ਼ਾਮ ਜਾਂ ਸਰਕਾਰ ਦੇਣੀ ਚਾਹੁੰਦਾ ਹੈ। ਤੁਸੀਂ ਦੇਖੋ ਕਿ ਪਹਿਲੀ ਸਰਕਾਰ ਉਣੰਜਾ ਦਿਨ 'ਚ ਹੀ ਚੱਲੀ, ਉਦੋਂ ਬਾਅਦ ਆਪ ਹੀ ਸਰਕਾਰ, ਮੈਂ ਉੱਦਣ ਸੀ ਉਸ ਦਫ਼ਤਰ 'ਚ ਸੀ ਜਿੱਥੇ ਸਰਕਾਰ ਦੀ ਤੋੜਨ ਦਾ ਅਨਾਉਂਸ ਕੀਤਾ ਗਿਆ। ਅਸੀਂ ਵੀ ਇਹਨਾਂ ਦੇ ਨਾਲ ਸਾਲ ਕੁ ਕੰਮ ਕੀਤਾ ਚੰਦੀ, ਪਰ ਅਸੀਂ ਤੇ ਇੱਕ ਸਾਲ 'ਚ ਹੀ ਸਮਝ ਗਏ ਕਿ ਜੋ ਇਹ ਦਿਖਾ ਰਹੇ ਆ ਉਹ ਅਸਲੀਅਤ 'ਚ ਹੈ ਨਹੀਂ।
ਠੀਕ ਹੈ, ਠੀਕ ਹੈ,
ਤੇ ਤੁਸੀਂ ਸੋਚੋ ਕਿ ਜਿਹੜੇ ਏਜੰਡੇ ਲੈ ਕੇ ਆਏ ਸੀ ਕਿ ਅਸੀਂ ਸਰਵ ਸਾਂਝੀਵਾਲਤਾ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ, ਥੱਲੇ ਵਾਲੇ ਬੰਦੇ ਦੀ ਸੁਣਾਂਗੇ, ਡੈਮੋਕ੍ਰੇਸੀ ਮਜ਼ਬੂਤ ਕਰਾਂਗੇ, ਸਿਸਟਮ ਨੂੰ ਤੁਰਤ ਫੁਰਤ ਕਰਾਂਗੇ, ਅਸੀਂ ਆਮ ਲੋਕਾਂ ਦੀ ਆਵਾਜ਼ ਬਣ ਕੇ ਆਏ ਸੀ।
ਠੀਕ ਹੈ,
ਤੇ ਮੁੜ ਕੇ ਜਿਨ ਜਿਹੋ ਜਿਹੀਆਂ ਦਸ ਸਾਲ ਦਾ ਉਹਨਾਂ ਨੇ, ਗਿਆਰਾਂ ਸਾਲ ਦਾ, ਦਸ ਸਾਲ ਦਾ ਉੱਥੇ ਕੀਤਾ ਰਾਜ ਕੀਤਾ, ਉਹ ਨਹੀਂ ਦਿਖ ਦਿਖ ਪਿਆ। ਨਾ ਕਰਪਸ਼ਨ ਹਟੀ, ਉਸੇ ਤਰ੍ਹਾਂ ਹੀ ਕਰਪਸ਼ਨ ਆ। ਇੱਥੇ ਪੰਜਾਬ ਦਾ ਪੈਸਾ ਬਥੇਰਾ ਉੱਥੇ ਜਾ ਰਿਹਾ, ਇਹ ਕਿਤੇ ਜੇਬ ਚੋਂ ਕਮਾ ਕੇ ਦੇ ਰਹੇ ਇਹਨਾਂ ਦੇ ਬੰਦੇ, ਇੱਥੋਂ ਇੱਧਰੋਂ ਇੱਧਰੋਂ ਲੈ ਕੇ ਸਰਕਾਰ ਹੈਗੀ ਆ ਦੇ ਕੇ ਜਾ ਰਹੇ ਆ।
ਠੀਕ ਹੈ,
ਇਸ ਲਈ ਉਹ ਜਿਹੜਾ ਇੰਡੀਆ ਅਗੇਂਸਟ ਕਰਪਸ਼ਨ, ਇੱਕ ਲੋਕਪਾਲ ਦਾ ਕੰਮ ਚੱਲਿਆ ਕਿ ਲੋਕਪਾਲ ਹੋਊਗਾ ਜਿਹੜਾ ਬਿਲਕੁਲ ਨਿਰਪੱਖ ਹੋਊਗਾ, ਜਨ ਸਧਾਰਨ ਉਹਦੀ ਸਿਲੈਕਸ਼ਨ ਕਰਨਗੇ ਔਰ ਉਹ ਕਰਪਸ਼ਨ ਨੂੰ ਬਿਲਕੁਲ ਦੂਰ ਕਰੂਗਾ।
ਠੀਕ ਹੈ।
ਜਦੋਂ ਇਹ ਸੱਤਾ ਆ ਗਈ ਪਹਿਲੀ ਵਾਰੀ ਤੇ ਉਹ ਲੋਕਪਾਲ ਹੀ ਬਣਾਉਣ ਲਈ ਤਿਆਰ ਨਹੀਂ ਸੀ, ਅਸੀਂ ਆਪ ਮੁਜ਼ਾਹਰੇ ਕੀਤੇ। ਔਰ ਫਿਰ ਜਦੋਂ ਦੂਜੀ ਵਾਰੀ ਆਏ, ਪਹਿਲਾ ਇਹਨੇ ਸ਼ੁਭ ਕੰਮ ਕੀ ਕੀਤਾ? ਪਹਿਲਾ ਸ਼ੁਭ ਇਹ ਕੰਮ ਕੀਤਾ ਕਿ ਜਿਹੜੇ ਸਭ ਤੋਂ ਵਧੀਆ ਸਮਝਦਾਰ ਬੰਦੇ ਸੀਗੇ ਪਾਰਟੀ ਦੇ ਅੰਦਰ, ਜੋਗਿੰਦਰ ਯਾਦਵ, ਸ਼ਾਂਤੀ ਭੂਸ਼ਣ, ਪ੍ਰਸ਼ਾਂਤ ਭੂਸ਼ਣ, ਜਿਨ੍ਹਾਂ ਨੇ ਕਰੋੜਾਂ ਰੁਪਈਏ ਵੀ ਦਿੱਤੇ, ਰਾਜ ਕੁਮਾਰ ਵਿਸ਼ਵਾਸ ਅੱਜ ਉਹ ਵੀ ਬੋਲ ਰਿਹਾ ਸੀ, ਹੋਰ ਕਈ ਬੰਦੇ ਸੀਗੇ ਜਿਹੜੇ ਜਰਨਲਿਸਟ ਸੀਗੇ, ਬੰਬੇ ਦੇ ਸੀ ਚੰਗੇ ਤੋਂ ਚੰਗੇ ਬੰਦੇ, ਹਾਂ ਕਈ ਮਤਲਬ ਸਾਰੇ ਬੰਦੇ ਜਿਹੜੇ ਇਹਨੇ ਚੱਕ ਚੱਕ ਕੇ ਬਾਹਰ ਮਾਰੇ, ਜਿਹਦੇ 'ਚ ਧਰਮਵੀਰ ਗਾਂਧੀ ਨੂੰ ਵੀ ਚਾਰ ਸਾਲ ਸਸਪੈਂਡ ਰੱਖਿਆ, ਪੰਦਰਾਂ ਤੋਂ ਅਖੀਰ ਤੱਕ ਜਾਂ ਦੋ ਹਜ਼ਾਰ ਵੀਹ ਦੋ ਹਜ਼ਾਰ ਉੱਨੀ ਤੱਕ ਉਹਨੂੰ ਸਸਪੈਂਡ ਰੱਖਿਆ ਪਾਰਟੀ ਚੋਂ, ਕਿਉਂਕਿ ਉਹ ਵੀ ਉਹਦੇ ਉਹਨਾਂ ਦੇ ਸਾਰਿਆਂ ਦੇ ਹੱਕ 'ਚ ਖੜੇ ਹੋਏ ਸੀਗੇ, ਪ੍ਰਸ਼ਾਂਤ ਭੂਸ਼ਣ ਉਹਨਾਂ ਦੇ।
ਕੁਮਾਰ ਵਿਸ਼ਵਾਸ, ਠੀਕ ਹੈ, ਗੋਪਾ ਹਾਂ ਬਿਲਕੁਲ ਠੀਕ ਹੈ, ਹੂੰ ਠੀਕ ਹੈ,
ਕਹਿਣ ਦਾ ਮਤਲਬ ਸਾਨੂੰ ਤੇ ਚਿਹਰਾ ਇਹਦਾ ਮਾਸਕ ਅਨਮਾਸਕ ਹੋ ਗਿਆ ਸੀ, ਜਿਹੜਾ ਇਹਨੇ ਮਖੌਟਾ ਪਹਿਨਿਆ ਸੀ ਉਹਦੇ ਅਸਲੀ ਚਿਹਰਾ ਦੇਖ। ਪਰ ਆਮ ਲੋਕਾਂ ਨੂੰ ਅਜੇ ਵੀ ਬਹੁਤ ਉਮੀਦ ਸੀ, ਕਿਉਂਕਿ ਇਹੋ ਜਿਹੀਆਂ ਪੋਚ-ਪੋਚ ਕੇ ਗੱਲਾਂ ਕਰਦਾ ਸੀ। ਇਸ ਵੇਲੇ ਜੇ ਇਹਨਾਂ ਨੂੰ ਵੱਡੀ ਸਸ਼ਕਤ, ਮੇਰਾ ਖਿਆਲ ਹੈ ਕਿ ਬਾਈ ਤੇਈ ਤੇ ਸਿਮਟ ਜਾਣਗੇ, ਜੋ ਕਿਉਂਕਿ ਹੁਣ ਆਪਾਂ ਜਦੋਂ ਇੰਟਰਵਿਊ ਕਰ ਰਹੇ ਹਾਂ ਤੇ ਉਦੋਂ ਬਾਈ ਤੇਈ ਤੇਈ, ਕਦੀ ਬਾਈ ਕਦੀ ਤੇਈ ਇੰਨਾ ਦਿਖ ਰਿਹਾ ਸੀਗਾ, ਤੇ ਉੱਧਰੋਂ ਓਨਾ ਹੀ ਉੱਥੋਂ ਸਮਝ ਲਓ ਕਦੀ ਸੰਤਾਲੀ ਤੇ ਕਦੀ ਅਠਤਾਲੀ, ਕਦੀ ਸੰਤਾਲੀ ਅਠਤਾਲੀ, ਇਹ ਜਿਹੜੀ ਬੀਜੇਪੀ ਦੀ ਆ ਰਹੀ। ਬੀਜੇਪੀ ਜਿਹੜੀ ਹੈ ਲੋਕਾਂ ਲਈ ਕੋਈ ਉਸ ਕਿਸਮ ਦਾ ਬਹੁਤ ਵਧੀਆ ਵਿਕਲਪ ਨਹੀਂ ਹੈ। ਬੀਜੇਪੀ ਵੀ ਆਪਣੇ ਆਪ 'ਚ ਸਾਰੇ ਦੇਸ਼ 'ਚ ਰਾਜ ਕਰ ਹੀ ਰਹੀ ਹੈ, ਗਿਆਰ੍ਹਵਾਂ ਸਾਲ ਉਹਨੂੰ ਜਾ ਰਿਹਾ, ਉਹ ਕਿੰਨੇ ਕੁ ਗੁੱਲ ਖਿਲਾਤੇ ਆ। ਪਰ ਕਿਉਂਕਿ ਇਹਨੂੰ ਹਰਾਉਣਾ ਚਾਹੁੰਦੇ ਸੀ ਲੋਕ ਤੇ ਕਾਂਗਰਸ ਨੇ ਡਟ ਕੇ ਕੰਪੇਨ ਹੀ ਨਹੀਂ ਕੀਤੀ, ਤੇ ਉਹ ਬਾਈ ਪ੍ਰੋਕਸੀ ਜਿਹੜੀ ਹੈ ਉਹਨਾਂ ਹਾਲਾਤਾਂ 'ਚ ਬੀਜੇਪੀ ਨੂੰ ਵੱਡੀ ਜਿੱਤ ਹੋ ਗਈ ਹੈ। ਔਰ ਲੱਗਦਾ ਇਹ ਸੀਗਾ ਕਿ ਘੱਟੋ ਘੱਟ ਸਿਸੋਦੀਆ ਤੇ ਕੇਜਰੀਵਾਲ ਜਾਂ ਇਹਨਾਂ ਦੇ ਹੋਰ ਇੱਥੋਂ ਜਿਹੜੇ ਵੱਡੇ ਵੱਡੇ ਦਿੱਗਜ ਆ।
ਹੂੰ ਠੀਕ ਹੈ। ਇਹ ਵੀ ਸਵਾਲ ਤੇ ਆਉਂਗਾ ਮੈਂ ਤੁਹਾਡੇ ਕੋਲ। ਪਹਿਲਾਂ ਪ੍ਰੋਫੈਸਰ ਸਾਹਿਬ, ਇੱਕ ਇਹ ਸਵਾਲ ਇਹ ਹੈ, ਦਿੱਲੀ ਦੇ ਵਿੱਚ ਸਲਮ ਏਰੀਏ ਦੀ ਵੋਟ ਹੈ, ਠੀਕ ਹੈ, ਸਲਮ ਏਰੀਏ ਦੀ ਵੋਟ ਹੈ ਤੇ ਕੇਜਰੀਵਾਲ ਤੇ ਖਾਸ ਤੌਰ ਤੇ ਆਮ ਆਦਮੀ ਪਾਰਟੀ ਵੱਲੋਂ ਦੋਸ਼ ਲਾਏ ਗਏ ਆ ਕਿ ਸਲਮ ਏਰੀਏ ਦੀ ਵੋਟ ਆ ਜਿਹੜੀ ਭੁਗਤਣ ਨਹੀਂ ਦਿੱਤੀ ਗਈ, ਇਸੇ ਕਰਕੇ ਵੋਟ ਪ੍ਰਤੀਸ਼ਤ ਡਿੱਗਿਆ। ਕੀ ਲੱਗਦਾ ਪ੍ਰੋਫੈਸਰ ਸਾਹਿਬ ਕਿ ਸੱਚਮੁੱਚ ਫਿਰ ਲੋਕਾਂ ਦਾ ਫਤਵਾ ਜਾਂ ਬੀਜੇਪੀ ਨੇ ਕਿਸੇ ਅਜਿਹੇ ਤੰਤਰ ਦੀ ਵਰਤੋਂ ਕੀਤੀ ਹੈ ਜਿਸ ਨਾਲ ਉਸ ਨੂੰ ਦਿੱਲੀ ਦੇ ਵਿੱਚ ਜਿੱਤ ਹਾਸਲ ਹੋਈ ਹੈ?
ਇਹ 'ਚ ਦੋਵੇਂ ਸੱਚਾਈਆਂ ਆ। ਮੈਂ ਨਹੀਂ ਕਹਿੰਦਾ ਕਿ ਬੀਜੇਪੀ ਵਾਲੇ ਦੁੱਧ ਧੋਤੇ ਆ ਤੇ ਉਹਨਾਂ ਨੇ ਵੋਟਾਂ ਨੂੰ ਕਟਾਉਣ ਦਾ, ਬਣਾਉਣ ਦਾ ਤੇ ਇੱਧਰ ਉੱਧਰ ਕਰਨ ਦਾ ਕੋਈ ਨਹੀਂ ਕਾਰਨਾਮਾ ਕੀਤਾ ਹੋਊਗਾ, ਕੋਈ ਇਸ ਗੱਲ ਨੂੰ ਸਰਟੀਫਾਈ ਨਹੀਂ ਕਰ ਸਕਦਾ। ਪਰ ਨਾਲ ਹੀ ਹੈ ਕਿ ਇਹਨਾਂ ਨੂੰ ਵੀ ਬਹੁਤ ਡਰਾਮੇਬਾਜ਼ੀ ਕਰਨੀ ਆਉਂਦੀ ਆ, ਖਾਸ ਕਰਕੇ ਕੇਜਰੀਵਾਲ ਨੂੰ। ਉਹ ਹਰ ਗੱਲ ਨੂੰ ਕਿਵੇਂ ਰੌਲਾ ਪਾਤੇ ਸੀ ਕਿ ਜਮਨਾ ਦੇ ਵਿੱਚ ਹਰਿਆਣੇ ਵਾਲਿਆਂ ਨੇ ਜ਼ਹਿਰ ਪਾਤੀ ਹੈ। ਜਦੋਂ ਇਸ ਕਿਸਮ ਦਾ ਜਦੋਂ ਤੁਸੀਂ ਪ੍ਰਚਾਰ ਕਰੋਗੇ ਤਾਂ ਉਹਦਾ ਰਿਜ਼ਲਟ ਜਿਹੜਾ ਫਿਰ ਨਰਿੰਦਰ ਮੋਦੀ ਨੇ ਕਿਹਾ ਉਹੀ ਪਾਣੀ ਤੇ ਮੈਂ ਵੀ ਪੀਣਾ ਹੈ, ਭਾਵੇਂ ਉਹ ਜ਼ਹਿਰ ਵਾਲਾ ਭਾਵੇਂ ਕਿੱਦਾਂ ਆ। ਇਹ ਇਸ ਕਰਕੇ ਇਹ ਇੱਕ ਕਿਸਮ ਦਾ ਇਹਨਾਂ ਵੱਲੋਂ ਵੀ, ਕੇਜਰੀਵਾਲ ਵੱਲੋਂ ਵੀ ਇਸ ਕਿਸਮ ਦਾ ਡਰਾਮਾ ਹੋ ਸਕਦਾ ਆ ਇੱਕ ਹੱਦ ਤੱਕ। ਇਹ ਜ਼ਰੂਰੀ ਸੋਚਣ ਵਾਲੀ ਗੱਲ ਹੈ ਕਿ ਇਕੱਲਾ ਇਹ ਹੀ ਨਹੀਂ ਹੈਗਾ ਕਿ ਉਹਨਾਂ ਨੇ ਇਹ ਕੀਤਾ ਹੋਊਗਾ। ਉਹਦਾ ਇੱਕੋ ਹੀ ਆਪਾਂ ਕਹਿ ਸਕਦੇ ਹਾਂ ਕਿ ਜੇ ਸੱਚੀ ਮੁੱਚੀ ਇਹ ਹੋਇਆ ਤਾਂ ਜਿਹੜੇ ਲੋਕਾਂ ਦੀਆਂ ਵੋਟਾਂ ਨਹੀਂ ਸਲਮ ਏਰੀਏ 'ਚ ਪਈਆਂ, ਉਹ ਜਿਹੜੀਆਂ ਉਹਨਾਂ ਲੋਕਾਂ ਨੂੰ ਆ ਕੇ ਸੜਕਾਂ ਤੇ ਪ੍ਰੋਟੈਸਟ ਕਰਨਾ ਚਾਹੀਦਾ, ਕੰਪਲੇਂਟ ਕਰਨੀ ਚਾਹੀਦੀ ਆ, ਉਦਣ ਹੀ ਕਰਨੀ ਚਾਹੀਦੀ, ਵਿੱਚੋਂ ਦੋ ਦਿਨ ਕਿਉਂ ਰਹਿਣ ਤੇ? ਵੋਟਾਂ ਪਈਆਂ ਨੂੰ ਤੇ ਪੰਜ ਤਰੀਕ ਦੀਆਂ ਪਈਆਂ, ਅੱਜ ਤੇ ਅੱਠ ਤਰੀਕ ਹੋਈ ਹੈ, ਤੇ ਪੰਜ ਤਰੀਕ ਨੂੰ ਉਹਨਾਂ ਲੋਕਾਂ ਦੀਆਂ ਕੰਪਲੇਂਟਾਂ ਇਲੈਕਸ਼ਨ ਕਮਿਸ਼ਨ 'ਚ ਜਾਂ ਮੀਡੀਆ 'ਚ ਆਉਣੀਆਂ ਚਾਹੀਦੀਆਂ ਸੀ ਕਿ ਸਾਡੀਆਂ ਵੋਟਾਂ ਕੱਟੀਆਂ, ਉਹ ਤੁਹਾਨੂੰ ਦੇਖਣ ਨੂੰ ਨਹੀਂ ਨਜ਼ਰ ਆਇਆ। ਦੂਜੀ ਗੱਲ ਜਿਹੜੀ ਤੁਹਾਡੀ ਗੱਲ ਦਾ ਮੈਂ ਹੋਰ ਤਰ੍ਹਾਂ ਵੀ ਜਵਾਬ ਦਿੰਨਾ, ਉੱਥੇ ਦੋ ਤਿੰਨ ਕਿਸਮ ਦੀਆਂ ਕਾਂਸਟੀਚੁਐਂਸੀ ਆ। ਇੱਕ ਹੈ ਮੁਸਲਿਮ ਮੈਜੋਰਿਟੀ ਏਰੀਆ, ਜਿਹੜੀਆਂ ਦਸ ਕੁ ਸੀਟਾਂ ਹੈਗੀਆਂ, ਉਹਦੇ 'ਚ ਵੀ ਬੀਜੇਪੀ ਤਿੰਨ ਚਾਰ ਲੈ ਗਈ ਆ, ਛੇ ਕੁ ਤੇ ਇਹ ਲੈ ਗਏ ਆ ਵੀ ਆਮ ਆਦਮੀ ਪਾਰਟੀ ਵਾਲੇ। ਫਿਰ ਦਲਿਤ ਜਿੱਥੇ ਗਰੀਬ ਜ਼ਿਆਦਾ ਹੈ, ਉਹ ਤਕਰੀਬਨ ਮੇਰਾ ਖਿਆਲ ਹੈ ਕਿ ਵੀਹ ਕੁ ਵੋਟ ਸੀਟਾਂ ਇਹੋ ਜਿਹੀਆਂ ਜਿੱਥੇ ਦਲਿਤ ਜਿਹੜੇ ਸਲਮ ਏਰੀਏ ਦੇ ਜਾਂ ਗਰੀਬ ਜਿੱਥੇ ਜ਼ਿਆਦਾ ਬੈਠੇ, ਉਹਦੇ ਵਿੱਚੋਂ ਵੀ ਅੱਠ ਸੀਟਾਂ ਦੇ ਉੱਤੇ ਬੀਜੇਪੀ ਅੱਗੇ ਸੀ ਤੇ ਬਾਕੀ ਬਾਰਾਂ ਦੇ ਉੱਤੇ ਇਹ ਸੀਗੇ। ਇਸ ਲਈ ਇਕੱਲਾ ਇਹ ਨਹੀਂ ਕਹਿ ਸਕਦੇ ਕਿ ਇਹਨਾਂ ਨੂੰ ਉਸ ਸਾਰੀ ਜਗ੍ਹਾ ਹੀ ਸਾਥ ਮਿਲਿਆ ਜਿਹੜੀ ਇਹਨਾਂ ਦੀ ਟ੍ਰੈਡੀਸ਼ਨਲ ਕਾਂਸਟੀਚੁਐਂਸੀ ਸੀ, ਉਹਨਾਂ ਨੂੰ ਐਤਕੀ ਉਸ ਜਗ੍ਹਾ ਤੇ ਵੀ ਸਸ਼ਕਤ ਮਿਲੀ ਹੈ ਜਿੱਥੇ ਪਹਿਲਾਂ ਆਮ ਆਦਮੀ ਪਾਰਟੀ ਬਹੁਤ ਤਕੜੀ ਸੀ।
ਠੀਕ ਹੈ ਪ੍ਰੋਫੈਸਰ ਸਾਹਿਬ, ਤੁਹਾਨੂੰ ਕੀ ਲੱਗਦਾ ਹੈ ਹੁਣ ਅਜਿਹਾ ਕਿਹੜਾ ਲੀਡਰ ਹੋਊਗਾ ਜਿਹੜਾ ਦਿੱਲੀ ਦੇ ਵਿੱਚ ਸੀਐਮ ਦੀ ਦੌੜ ਦੇ ਵਿੱਚ ਸ਼ਾਮਲ ਹੋਊਗਾ? ਕੋਈ ਸਿੱਖ ਚਿਹਰਾ ਵੀ ਬੀਜੇਪੀ ਦੇ ਸਕਦੀ ਆ ਤਾਂ ਜੋ ਉਸ ਦਾ ਪ੍ਰਭਾਵ ਪੰਜਾਬ ਦੇ ਵਿੱਚ ਰਹੇ, ਜਾਂ ਫਿਰ ਜਿਸ ਨੂੰ ਕੇਜਰੀਵਾਲ ਨੇ ਹਰਾਇਆ ਯਾਨੀ ਕਿ ਪ੍ਰਵੇਸ਼ ਵਰਮਾ, ਉਹ ਵੀ ਦਿੱਲੀ ਦੇ ਸੀਐਮ ਦੀ ਕੁਰਸੀ ਤੇ ਬੈਠ ਸਕਦੇ ਨੇ?
ਸਿੱਖ ਚਿਹਰੇ ਦਾ ਤਾਂ ਛੱਡ ਦਿਓ, ਭੁੱਲ ਹੀ ਜਾਓ, ਕਿਉਂਕਿ ਸਿੱਖ ਮੈਜੋਰਿਟੀ ਸਟੇਟ ਹੀ ਨਹੀਂ ਹੈ ਤੇ ਬੀਜੇਪੀ ਸਿੱਖ ਚਿਹਰਾ ਕਿਉਂ ਬਣਾਊਗੀ? ਮੈਨੂੰ ਨਹੀਂ ਲੱਗਦਾ ਕਿ ਤੁਸੀਂ ਮਨਜਿੰਦਰ ਸਰਸਾ ਜਾਂ ਕੋਈ ਤੁਸੀਂ ਇਹੋ ਜਿਹਾ ਸੋਚਦੇ ਹੋ। ਕਈ ਵਾਰੀ ਪੋਲਿਟਿਕਸ ਕਰਨ ਲਈ ਕੀਤਾ ਜਾਂਦਾ, ਜੇ ਉਹ ਇੰਜ ਇਹੋ ਜਿਹੀ ਪੋਲਿਟਿਕਸ ਕਰਦੇ ਆ ਤੇ ਉਹਦਾ ਅਸਰ ਵੀ ਪੰਜਾਬ ਦੇ ਵਿੱਚ ਹੋਊਗਾ। ਕੁਦਰਤੀ ਹੈ ਕਿ ਕਦੀ ਆਮ ਆਦਮੀ ਪਾਰਟੀ ਨੇ ਸਿੱਖ ਮਿਨਿਸਟਰ ਨਹੀਂ ਬਣਾਇਆ।
ਉਹਦੇ ਅਗੇਂਸਟ ਜੇ ਇਸ ਤਰ੍ਹਾਂ ਦਾ ਕਰਦੇ ਆ ਤੇ ਉਹਦਾ ਪ੍ਰਭਾਵ ਤੇ ਆਊਗਾ ਪੰਜਾਬ ਦੇ ਵਿੱਚ। ਬੀਜੇਪੀ ਨੂੰ ਥੋੜ੍ਹਾ ਜਿਹਾ ਲੋਕਾਂ ਦਾ ਉਸ ਕਿਸਮ ਦਾ ਇੱਕ ਰਾਹਤ ਹੋਊਗੀ ਕਿ ਹਾਂ ਯਾਰ, ਘੱਟੋ ਘੱਟ ਇਹਨਾਂ ਨੇ ਇੱਕ ਘੱਟ ਗਿਣਤੀਆਂ ਦੇ ਬੰਦੇ ਨੂੰ ਉੱਥੇ ਬਣਾਇਆ। ਪਰ ਮੈਨੂੰ ਨਹੀਂ ਲੱਗਦਾ ਇਸ ਕਿਸਮ ਦਾ ਕਰਨਗੇ ਉਹ, ਕਿਉਂਕਿ ਉਹਦਾ ਆਪਣਾ ਇੱਕ ਵੱਡਾ ਰਿਸਕ ਵੀ ਹੈਗਾ ਆ।
ਠੀਕ ਹੈ।
ਇਸ ਲਈ ਉਹ ਕਰਨਗੇ ਇਹੀ ਕਿ ਜਿਹੜਾ ਬੰਦਾ ਉਹਨਾਂ ਨੂੰ ਜਾਂ ਆਰ ਐਸ ਐਸ ਨੂੰ ਜਾਂ ਉਹ ਸਾਰੇ ਟਰਾਈਬ ਨੂੰ ਕਿਹੜਾ ਸਾਂਭ ਸਕਦਾ ਆ, ਉਹ ਉਸੇ ਕਰਨਗੇ। ਸਾਰੇ ਮੀਡੀਆ ਅੱਜ ਉਹਨਾਂ ਦੇ ਇਕੱਲੇ ਇਕੱਲੇ ਬੰਦੇ ਜਿਹੜੇ ਦਿੱਗਜ ਜਿੱਤੇ ਆ, ਜਿਨ੍ਹਾਂ ਦਾ ਤੁਸੀਂ ਵੀ ਨਾਂ ਲੈ ਰਹੇ ਆ, ਜਿਨ੍ਹਾਂ ਨੇ ਕੇਜਰੀਵਾਲ ਨੂੰ ਹਰਾਇਆ ਜਾਂ ਹੋਰਨਾਂ ਨੂੰ ਹਰਾਇਆ, ਸਿਸੋਦੀਆ ਨੂੰ ਹਰਾਇਆ ਵੀ ਇਹ ਬਣੂਗਾ। ਸਵੇਰੇ ਉਹ ਬਿਧੂੜੀ ਦਾ ਨਾਂ ਪਿਆ ਸੀ, ਬਿਧੂੜੀ ਤੇ ਖੁਦ ਹੀ ਹਾਰ ਗਿਆ ਉਹ ਆਤਿਸ਼ੀ ਤੋਂ, ਤੇ ਉਹ ਤੇ ਚਲੋ ਘਰੇ ਬਹਿ ਗਿਆ। ਇਸ ਤਰ੍ਹਾਂ ਕਈਆਂ ਦੇ ਨਾਂ ਉੱਥੇ ਚੱਲ ਰਹੇ, ਪਰ ਉਹਨਾਂ ਦਾ ਕੀ ਕਹਿਣਾ? ਉਹ ਇਹ ਕਹਿੰਦੇ ਕਿ ਸਾਡੀ ਜਿਹੜੀ ਹਾਈ ਲੀਡਰਸ਼ਿਪ ਹੈ, ਉੱਪਰ ਵਾਲੀ ਲੀਡਰਸ਼ਿਪ ਆ, ਹਾਈ ਕਮਾਂਡ ਜਿਹਨੂੰ ਕਹਿੰਦੇ ਆ, ਕਿ ਉਹ ਫੈਸਲਾ ਕਰਨਗੇ। ਮਤਲਬ ਇਹ ਹੈ ਕਿ ਅਮਿਤ ਸ਼ਾਹ ਔਰ ਮੋਦੀ ਜੀ ਬੈਠ ਕੇ ਇਸ ਗੱਲ ਦਾ, ਹੋ ਸਕਦਾ ਹੋ ਸਕਦਾ ਮੋਹਨ ਭਗਵਤ ਦੀ ਵੀ ਸਲਾਹ ਲੈ ਲੈਣ, ਤੇ ਇਸ ਕਿਸਮ ਦਾ ਉਹ ਉੱਥੇ ਬੈਠ ਕੇ ਫੈਸਲਾ ਹੋਊਗਾ। ਉਹਦਾ ਕੀ ਉਹ ਉਸ ਕਿਸਮ ਦਾ ਚੀਫ ਮਿਨਿਸਟਰੀ ਦਾ ਫੈਸਲਾ ਅਲਟੀਮੇਟਲੀ ਕੀਤਾ ਜਾਊਗਾ।
ਠੀਕ ਹੈ। ਆ ਪ੍ਰੋਫੈਸਰ ਸਾਹਿਬ, ਅਰਵਿੰਦ ਕੇਜਰੀਵਾਲ ਤਿੰਨ ਵਾਰ ਜਿੱਤੇ ਨੇ ਦਿੱਲੀ ਤੋਂ, ਤਾਂ ਦੂਜੇ ਪਾਸੇ ਮਨੀਸ਼ ਸਿਸੋਦੀਆ ਨੇ ਜਿਹੜੇ, ਉਹਨਾਂ ਦਾ ਵੀ ਹਲਕਾ ਬਦਲ ਦਿੱਤਾ ਗਿਆ। ਅਰਵਿੰਦ ਕੇਜਰੀਵਾਲ ਦਿੱਲੀ ਤਾਂ ਨਹੀਂ ਬਚਾ ਸਕੇ, ਪਰੰਤੂ ਆਪਣਾ ਵਿਧਾਨ ਸਭਾ ਹਲਕਾ ਤਾਂ ਮਨੀਸ਼ ਸਿਸੋਦੀਆ ਜਾਂ ਫਿਰ ਕੇਜਰੀਵਾਲ ਬਚਾ ਸਕਦੇ ਸੀ, ਉਹ ਕਿਉਂ ਨਹੀਂ ਬਚਾ ਪਾਏ?
ਉਹ ਤੇ ਸਾਫ਼ ਹੀ ਹੈ ਕਿ ਮੈਂ ਤੇ ਮੈਨੂੰ ਤੇ ਲੱਗਦਾ ਹੈ ਲੋਕਾਂ ਨੇ ਅਸਲ 'ਚ ਇਹਨਾਂ ਨੂੰ ਹੀ ਹਰਾਉਣਾ ਸੀਗਾ, ਇਸੇ ਕਰਕੇ ਹੀ ਇਹ ਸਾਰਾ ਕੁਝ ਹੋਇਆ ਆ। ਇਹਨਾਂ ਨੂੰ ਹਰਾਉਣਾ ਇਸ ਕਰਕੇ ਸੀ ਕਿ ਲੋਕਾਂ ਨੇ ਕਿਹਾ ਕਿ ਇਹਨਾਂ ਨੂੰ ਲੋਕਾਂ ਨੇ, ਮਤਲਬ ਇਹਨਾਂ ਨੇ ਲੋਕਾਂ ਨੂੰ ਨਿਰਾਸ਼ ਕੀਤਾ ਹੈ। ਮੈਨੂੰ ਤੇ ਇਹ ਗੱਲ ਲੱਗਦੀ ਹੈ, ਕਿਉਂਕਿ ਇਹ ਕੇਜਰੀਵਾਲ ਜਿਸ ਕਿਸਮ ਨਾਲ ਚੁਸਤੀ, ਚਲਾਕੀ, ਪ੍ਰੋਪੇਗੰਡਾ, ਗੱਲ ਦਾ ਕਿੱਧਰ ਦਾ ਗਲਿਆਣ ਬਣਾਉਣ ਦੇ ਵਿੱਚ ਇਹ ਬਹੁਤ ਮਾਹਰ ਹੈਗਾ। ਅਸੀਂ ਉਹਨੂੰ ਬੜਾ ਨੇੜਿਓਂ ਦੇਖਿਆ, ਕਈ ਵਾਰੀ ਸਾਜ਼ਿਸ਼ੀ ਢੰਗ ਨਾਲ ਵੀ ਗੱਲਾਂ ਕਰ ਲੈਣੀਆਂ, ਉਹ ਸਾਰਾ ਉਹ ਹੌਲੀ ਹੌਲੀ ਦੇਖਦਿਆਂ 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 ਉਹਨਾਂ ਨੂੰ ਇਹ ਸਮਝ ਪੈ ਗਈ ਹੈ ਲੋਕਾਂ ਨੂੰ ਕਿ ਨਹੀਂ, ਇਹ ਡਰਾਮੇਬਾਜ਼ ਜ਼ਿਆਦਾ, ਗੱਲਾਂ ਜ਼ਿਆਦਾ ਕਰਦਾ, ਧਰਾਤਲ ਤੇ ਉਹਨਾਂ ਦਾ ਅਸਰ ਨਹੀਂ ਹੈ। ਇਸ ਕਰਕੇ ਸਜ਼ਾ ਹੀ ਉਹ ਕੇਜਰੀਵਾਲ ਨੂੰ ਦੇਣਾ ਚਾਹੁੰਦੇ। ਦੂਸਰੇ ਪਾਸੇ ਬੀਜੇਪੀ ਨੇ ਵੀ ਇਹ ਤਹੱਈਆ ਕੀਤਾ ਸੀ ਵੀ ਇਹ ਜਿਹੜੇ ਜ਼ਿਆਦਾ ਅਗਲੇ ਅਗਲੇ ਲੀਡਰ ਆ, ਇਹਨਾਂ ਦਾ ਜ਼ਰੂਰ ਅਸੀਂ ਫੱਟੀ ਪੋਚਣੀ ਆ। ਉਹਨਾਂ ਨੇ ਵੀ ਜ਼ੋਰ ਇਸ 'ਤੇ ਡਟ ਕੇ ਲਾਇਆ ਜਦੋਂ ਕੈਂਡੀਡੇਟ ਸਿਲੈਕਟ ਕੀਤੇ ਜਾਂ ਹੋਰ ਵੀ। ਮੈਨੂੰ ਸਿਸੋਦੀਆ ਦੀ ਨਹੀਂ ਸੀ ਉਮੀਦ ਕਿ ਉਹ ਇੰਨਾ ਬਦਲ ਕੇ ਵੀ ਉੱਥੋਂ ਹਾਰ ਗਿਆ, ਪਰ ਹਾਰ ਗਿਆ ਤੇ ਹਾਰ ਗਿਆ, ਹਾਰ ਤੇ ਹਾਰ ਆ। ਉਹਨੂੰ ਉੱਥੋਂ ਤਾਂ ਲੈ ਕੇ ਗਏ ਸੀਗੇ, ਪਟਪੜਗੰਜ ਤੋਂ ਉੱਥੇ ਲੈ ਕੇ ਆਏ ਜੰਗਪੁਰੇ ਦੇ ਵਿੱਚ ਉਹ, ਤਾਂ ਕਿ ਉਹ ਸੀਟ ਉੱਥੇ, ਕਿਉਂਕਿ ਉਹਦਾ ਅਸਰ ਨਹੀਂ ਰਿਹਾ, ਆਪ ਜੇਲ੍ਹ 'ਚ ਰਿਹਾ, ਕੋਈ ਕੰਮ ਨਹੀਂ ਹੋਏ, ਜੇ ਉਹ ਐਂਟੀ ਇਨਕੰਬੈਂਸੀ ਸੀਗੀ, ਉਹਨੂੰ ਕਰਨ ਲਈ ਕੀਤਾ। ਪਰ ਉਹ ਉੱਥੇ ਵੀ ਜਾ ਕੇ ਉਹ ਜਿਹੜੀ ਨਾਲੋਂ ਨਾਲ ਹੀ ਜਿਹੜੀ ਉਹ ਬਦਨਾਮੀ ਸੀ, ਉਹ ਜੰਗਪੁਰੇ 'ਚ ਵੀ ਪਹੁੰਚ ਗਈ।
ਠੀਕ ਹੈ। ਆ ਪ੍ਰੋਫੈਸਰ ਸਾਹਿਬ, ਦਿੱਲੀ ਹਾਰਨ ਤੋਂ ਬਾਅਦ ਹੁਣ ਆ ਪੰਜਾਬ ਦੇ ਵਿੱਚ ਇਸ ਦਾ ਕੀ ਅਸਰ ਹੋਊਗਾ? ਤੇ ਦੂਜੇ ਪਾਸੇ ਕਾਂਗਰਸ ਨੂੰ ਵੀ ਨਹੀਂ ਆਪਾਂ ਭੁੱਲਦੇ, ਕਾਂਗਰਸ ਵੀ ਬੁਰੀ ਤਰ੍ਹਾਂ ਦਿੱਲੀ 'ਚ ਹਾਰੀ ਆ, ਕੋਈ ਸੀਟ ਹਜੇ ਤੱਕ ਨਹੀਂ ਹਾਸਲ ਹੋਈ, ਤਾਂ ਉਸ ਦਾ ਵੀ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਕਾਂਗਰਸ ਤੇ ਵੀ ਅਸਰ ਪਊਗਾ, ਕੀ ਰਾਏ ਤੁਹਾਡੀ?
ਦੇਖੋ, ਦਿੱਲੀ ਦਿੱਲੀ ਆ, ਪੰਜਾਬ ਪੰਜਾਬ ਆ, ਔਰ ਪੰਜਾਬ ਦੀ ਜਿਹੜੀ ਰਾਜਨੀਤੀ ਹੈ ਉਹ ਤੇ ਇੰਡੀਆ ਨਾਲੋਂ ਹੀ ਅਲੱਗ ਆ, ਈਵਨ ਹਰਿਆਣੇ ਨਾਲੋਂ ਵੀ ਜਿਹੜੇ ਗਵਾਂਢੀ ਸੂਬੇ ਅਲੱਗ ਹੁੰਦੀ ਆ, ਕਿਉਂ ਇੱਥੇ ਦੇ ਮਸਲੇ, ਇੱਥੇ ਦੇ ਲੋਕ, ਇੱਥੇ ਦਾ ਇੱਥੇ ਦੀਆਂ ਉਮੀਦਾਂ ਉਹ ਅਲੱਗ ਕਿਸਮ ਦੀਆਂ।
ਪ੍ਰੋਫੈਸਰ ਸਾਹਿਬ, ਦਿੱਲੀ ਹਾਰਨ ਤੋਂ ਬਾਅਦ, ਠੀਕ ਹੈ ਦਿੱਲੀ 'ਚ ਆਮ ਆਦਮੀ ਪਾਰਟੀ ਹਾਰ ਗਈ ਆ, ਤਾਂ ਪੰਜਾਬ 'ਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆ। ਦਿੱਲੀ ਹਾਰਨ ਤੋਂ ਬਾਅਦ ਪੰਜਾਬ 'ਚ ਕੀ ਅਸਰ ਹੋਊਗਾ ਇਸ ਦਾ? ਤੇ ਦੂਜੇ ਪਾਸੇ ਕਾਂਗਰਸ ਦਾ ਵੀ ਮਾੜਾ ਹਾਲ ਦਿੱਲੀ 'ਚ ਦੇਖਣ ਨੂੰ ਮਿਲਿਆ, ਕੀ ਕਾਂਗਰਸ ਤੇ ਵੀ ਕੋਈ ਇਹਦੇ ਇਫੈਕਟ ਨੇ ਜਿਹੜੇ ਪੈਣਗੇ?
ਦੇਖੋ, ਇਸ ਤਰ੍ਹਾਂ ਆ ਕਿ ਮੇਰਾ ਇਹ ਸੋਚਣਾ, ਇਹ ਸਵਾਲ ਬਹੁਤ ਮੀਡੀਆ ਫਰੀਕੁਐਂਟਲੀ ਕਰ ਰਿਹਾ ਕਿ ਕੀ ਸਿੱਧਾ ਸਿੱਧਾ ਪਹਿਲਾ ਸਵਾਲ ਇਹ ਹੈ ਕਿ ਕੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਦਿੱਲੀ ਦਾ ਆਮ ਆਦਮੀ ਸਰਕਾਰ ਦਾ ਗਿਰ ਜਾਣ ਦਾ ਅਸਰ ਹੋਊਗਾ? ਬਿਲਕੁਲ ਹੋਊਗਾ। ਪਹਿਲੀ ਗੱਲ ਤੇ ਇਹ ਹੈ। ਉਹ ਇਸ ਕਰਕੇ ਮੈਂ ਕਹਿ ਰਿਹਾ ਕਿ ਇਸ ਵੇਲੇ ਸਾਰਾ ਧਿਆਨ ਜੇ ਕੋਈ ਬਚ ਬਚਾ ਹੈਗਾ ਤੇ ਉਹ ਇਹੀ ਪੰਜਾਬ ਦਾ ਹੀ ਕਿਲ੍ਹਾ ਹੈਗਾ। ਤੇ ਮੈਨੂੰ ਇੰਜ ਲੱਗਦਾ ਆ ਕਿ ਹੋ ਸਕਦਾ ਸੈਕਰੀਫਾਈਸ ਭਗਵੰਤ ਮਾਨ ਦੀ ਵੀ ਕਰਕੇ ਕੋਈ ਆਪਣਾ ਬਿਲਕੁਲ ਮਰਜ਼ੀ ਦਾ ਚੀਫ ਮਿਨਿਸਟਰ ਲਾ ਕੇ ਤੇ ਇੱਥੇ ਕੰਮ ਕੇਜਰੀਵਾਲ ਹੁਣੀ ਇੱਥੇ ਪੰਜਾਬ ਦੇ ਉੱਤੇ ਹੋਰ ਆਪਣਾ ਗ੍ਰਿਪ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਨ, ਇਹ ਗੱਲਾਂ ਚੱਲ ਰਹੀਆਂ। ਔਰ ਦੂਸਰਾ ਇਹ ਹੈ ਕਿ ਜਦੋਂ ਕੇਜਰੀਵਾਲ ਹਾਰ ਗਿਆ, ਕਿਉਂਕਿ ਇਹ ਆਈਕਨ ਦੀ ਇੱਕ ਕਲਟ ਦੀ ਪੋਲਿਟਿਕਸ ਸੀਗੀ, ਇੱਕ ਬੰਦੇ ਨੂੰ ਸਾਹਮਣੇ ਰੱਖ ਕੇ ਪੋਲਿਟਿਕਸ ਸੀ ਕਿ ਵਿਚਾਰਧਾਰਾ ਦੀ ਰਾਜਨੀਤੀ ਨਹੀਂ, ਕੋਈ ਵਿਚਾਰਧਾਰਾ ਨਹੀਂ ਇਹਨਾਂ ਦੀ, ਠੀਕ ਹੈ। ਉਹ ਜਦੋਂ ਬੰਦਾ ਡਿੱਗ ਪਿਆ ਤੇ ਇਹਦਾ ਮਤਲਬ ਸਾਰੀ ਪਾਰਟੀ ਤੇ ਉਹਦੇ ਅਸਰ। ਹੁਣ ਲੋਕਾਂ ਨੇ ਇੱਥੇ ਆਮ ਆਦਮੀ ਪਾਰਟੀ ਦੇ ਲੋਕਾਂ ਨੇ ਸੱਜੇ ਖੱਬੇ ਦੇਖਣਾ ਸ਼ੁਰੂ ਕਰ ਦੇਣਾ, ਕਿਸੇ ਨੇ ਕਾਂਗਰਸ ਵੱਲ, ਕਿਸੇ ਨੇ ਬੀਜੇਪੀ ਵੱਲ, ਕੋਈ ਅਕਾਲੀਆਂ ਵੱਲ ਵੀ ਸੋਚ ਸਕਦਾ। ਜਿੱਥੇ ਜਿੱਥੇ ਜਿਵੇਂ ਜਿਵੇਂ ਆਏ ਆ, ਇਹਨਾਂ ਨੇ ਤਾਂ ਬਾਹਰੋਂ ਹੀ ਮਾਲ ਇਕੱਠਾ ਕੀਤਾ ਨਾ ਸਾਰਾ, ਉਹ ਹੁਣ ਪਿਛਾਂਹ ਨੂੰ ਘਰਾਂ ਵੱਲ, ਘਰ ਵਾਪਸੀ ਵੱਲ ਸੋਚ ਸਕਦੇ। ਰਹੀ ਗੱਲ ਕਾਂਗਰਸ ਦੇ ਉੱਥੇ ਬੁਰੇ ਤਰੀਕੇ ਨਾਲ ਹਾਰ ਜਾਣ ਦੀ, ਪਿਛਲੇ ਪੰਦਰਾਂ ਸਾਲਾਂ 'ਚ, ਪਹਿਲਾਂ ਪੰਦਰਾਂ ਸਾਲ ਲਗਾਤਾਰ ਰਾਜ ਤੇ ਹੁਣ ਜਿਹੜਾ ਦਸ ਸਾਲ ਦਾ ਹਾਰ ਕੇ ਤੇ ਖਾਤਾ ਨਾ ਪਿਛਲੇ ਸਾਲ, ਨਾ ਪਿਛਲੀ ਵਾਰੀ, ਨਾ ਉਦੋਂ ਪਹਿਲਾਂ, ਨਾ ਉਦੋਂ ਪਹਿਲਾਂ। ਇਸ ਕਰਕੇ ਇਹਨਾਂ ਹਾਲਾਤਾਂ 'ਚ ਜਿਹੜਾ ਖਾਤਾ ਨਹੀਂ ਜੇ ਖੁੱਲਿਆ ਤਾਂ ਉਹਨਾਂ ਨੂੰ ਹੁਣ ਇਹ ਦੇਖਣ ਵਾਲੀ ਗੱਲ ਇਹ ਹੈ ਕਿ ਛੇ ਪਰਸੈਂਟ ਵੋਟਾਂ ਇਹਦਾ ਪੰਜਾਬ ਦੇ ਉੱਤੇ ਕੋਈ ਅਸਰ ਹੋਊਗਾ? ਮੈਨੂੰ ਇਹ ਲੱਗਦਾ ਕਿ ਅਸਰ ਜਿਹੜਾ ਆ ਉਹ ਪੰਜਾਬ ਦੇ ਉੱਤੇ ਨਹੀਂ ਹੋਊਗਾ। ਕਾਰਨ ਉਹ ਦਿੱਲੀ ਇੱਕ ਮੈਟਰੋਪੋਲਿਸ ਹੈਗਾ, ਉਹਨਾਂ ਦੀਆਂ ਇੱਕ ਆਪਣੀਆਂ ਪ੍ਰੋਬਲਮਾਂ, ਇੱਕ ਆਪਣੀ ਕਿਸਮ ਦੀ ਰਾਜਨੀਤੀ ਹੈਗੀ। ਪੰਜਾਬ ਦੀ ਜਿਹੜੀ ਕਾਂਗਰਸ ਹੈ, ਜੇ ਅੱਜ ਦੀ ਡੇਟ ਦੇ ਵਿੱਚ ਹੋਵੇ ਤਾਂ ਉਹਦਾ ਐਜ ਹੈਗਾ, ਪਰ ਆਉਣ ਵਾਲੇ ਸਮੇਂ 'ਚ ਬੀਜੇਪੀ ਇਹਦੇ ਤੇ ਵੀ ਡਿਪੈਂਡ ਕਰੂਗਾ ਨਾ, ਪਾਰਟੀ ਦੀ ਆਪਣੀ ਸੱਤਾ ਤੇ ਨਹੀਂ ਹੁੰਦਾ। ਆਉਣ ਵਾਲੇ ਸਮੇਂ 'ਚ ਬੀਜੇਪੀ ਕੀ ਅਕਾਲੀਆਂ ਦੇ ਨੇੜੇ ਆਉਂਦੀ ਆ, ਜਾਂ ਕੋਈ ਆਪਣਾ ਅਕਾਲੀ ਦਲ ਖੜਾ ਕਰਕੇ ਉਹਦੇ ਨਾਲ ਗੰਢ ਤੁੱਪ ਕਰਦੀ ਆ, ਜਾਂ ਕੋਈ ਸਿੱਧਾ ਹੀ ਆਪਣੇ ਘਮੰਡ ਦੇ ਵਿੱਚ, ਜਿਵੇਂ ਕੇਜਰੀਵਾਲ ਨੂੰ ਘਮੰਡ ਰਹਿੰਦਾ ਸੀ, ਉਹ ਕਹਿੰਦੇ ਵੀ ਨਹੀਂ ਅਸੀਂ ਇਕੱਲੇ ਹੀ ਲੜ ਕੇ ਸਾਰਾ ਜਿੱਤ ਲਾਂਗੇ, ਉਹ ਕਿਹੜੀ ਪਿਉਂਤੜਾ ਲੈਂਦੀ, ਪੋਜੀਸ਼ਨ ਲੈਂਦੀ ਹੈ, ਉਹਦੇ ਤੋਂ ਇਹ ਤੈਅ ਹੋਊਗਾ ਕਿ ਕਾਂਗਰਸ ਦੀ ਪੋਜੀਸ਼ਨ ਕੀ ਹੋਊਗੀ। ਵੈਸੇ ਕਾਂਗਰਸ ਕੋਈ ਪੰਜਾਬ ਦੀ ਬਹੁਤੀ ਆਰਗੇਨਾਈਜ਼ਡ ਨਹੀਂ ਹੈ, ਉਹਦੇ 'ਚ ਫੈਕਸ਼ਨਲਿਜ਼ਮ, ਧੜੇਬਾਜ਼ੀ, ਪਿਛਲੀ ਵਾਰੀ ਵੀ ਚੋਣਾਂ 'ਚ ਦੇਖਿਆ, ਉਹ ਆਪਸ ਵਿੱਚ ਨੂੰ ਇੱਕ ਦੂਜੇ ਨੂੰ ਹਰਾਉਣ ਦੇ ਵਿੱਚ ਬੜੀ ਮਿਹਨਤ ਕਰਦੇ ਆ। ਤੇ ਜੇ ਉਹ ਆਦਤਾਂ ਨਾ ਸੁਧਾਰੀਆਂ ਤਾਂ ਇਸ ਵੇਲੇ ਪੰਜਾਬ ਆਲਮੋਸਟ ਲਾਵਾਰਸ ਵਾਂਗੂ ਆ, ਕਾਫੀ ਮਾੜੀ ਹਾਲਤ ਦੇਖਣ ਨੂੰ ਮਿਲ ਰਹੀ ਹੈ। ਇਹ ਪੰਜਾਬ ਲਈ ਅਫਸੋਸ ਦੀ ਗੱਲ ਵੀ ਹੈ ਤੇ ਇਹਦੇ 'ਚ ਕੋਈ ਚੰਗਾ ਭਵਿੱਖ ਵੀ ਸਿਰਜਿਆ ਜਾ ਸਕਦਾ।
ਠੀਕ ਹੈ, ਆਖਰੀ ਸਵਾਲ ਆ ਪ੍ਰੋਫੈਸਰ ਸਾਹਿਬ, ਨੈਸ਼ਨਲ ਪਾਰਟੀ ਸੀ, ਬਹੁਤ ਪ੍ਰਚਾਰ ਕੀਤਾ ਗਿਆ ਵੀ ਅਸੀਂ ਨੈਸ਼ਨਲ ਪਾਰਟੀ ਵਜੋਂ ਉੱਭਰੇ ਹਾਂ, ਚੰਡੀਗੜ੍ਹ 'ਚ ਦਫ਼ਤਰ ਦੀ ਵੀ ਗੱਲ ਉੱਡੀ, ਨਹੀਂ ਬਣਨ ਦਿੱਤਾ ਗਿਆ। ਕੀ ਹੁਣ ਸਮਝੀਏ ਵੀ ਨੈਸ਼ਨਲ ਪਾਰਟੀ ਹੈ ਜਿਹੜੀ ਹੁਣ ਨੈਸ਼ਨਲ ਪਾਰਟੀ ਨਹੀਂ ਰਹੂਗੀ, ਪਤਨ ਸ਼ੁਰੂ ਹੋ ਗਿਆ, ਜਾਂ ਫਿਰ ਸਮਝੀਏ ਵੀ ਬਹੁਤ ਜ਼ੋਰਦਾਰ ਤਰੀਕੇ ਦੀ ਵਾਪਸੀ ਹੋਊਗੀ ਆਮ ਆਦਮੀ ਪਾਰਟੀ ਦੀ ਕਦੇ?
ਨਹੀਂ, ਦੇਖੋ, ਨੈਸ਼ਨਲ ਪਾਰਟੀ ਹੈ ਤੇ ਉਹ ਤੇ ਰਹੂਗੀ।
ਠੀਕ ਹੈ,
ਉਹਦਾ ਕਾਰਨ ਮੈਂ ਦੱਸਦਾ, ਉਹਦਾ ਵੋਟਾਂ ਵਾਟਾਂ ਦਾ ਚੱਕਰ ਹੁੰਦਾ, ਉਹਦਾ ਸਰਕਾਰ ਬਣਾਉਣਾ ਜਾਂ ਨਾ ਬਣਾਉਣ ਦਾ ਨਹੀਂ ਚੱਕਰ ਹੈ। ਅੱਜ ਵੀ ਇਹਨਾਂ ਦੀਆਂ ਵੋਟਾਂ ਮੈਨੂੰ ਲੱਗਦਾ ਤਰਤਾਲੀ ਚੁਤਾਲੀ ਪਰਸੈਂਟ ਵੋਟਾਂ ਆ, ਵੋਟਾਂ ਥੋੜੀਆਂ ਕਿਤੇ ਘੱਟ ਆ। ਇਹਦਾ ਮਤਲਬ ਪਾਰਟੀ ਤੇ ਪੂਰੀ ਕਾਇਮ ਆ ਉੱਥੇ, ਆਮ ਆਦਮੀ ਪਾਰਟੀ। ਲੀਡਰ ਹਾਰ ਗਏ ਆ। ਇਹਨਾਂ ਦੀਆਂ ਪੰਜ ਪਰਸੈਂਟ ਵੋਟਾਂ ਬੀਜੇਪੀ ਦੀਆਂ ਜ਼ਿਆਦਾ ਆ, ਪੰਜ ਪਰਸੈਂਟ ਦੇ ਨਾਲ ਹੀ ਉਹਦੀਆਂ ਸੀਟਾਂ ਅੱਗੇ ਆ ਗਈਆਂ। ਸੀਟਾਂ ਜਿੱਤੀਆਂ ਕਿੰਨੀਆਂ? ਕੋਈ ਹਜ਼ਾਰ ਨਾ, ਕੋਈ ਪੰਜ ਸੌ ਨਾ, ਕੋਈ ਦੋ ਸੌ ਨਾ, ਕੋਈ ਪੰਜ ਹਜ਼ਾਰ, ਕੋਈ ਚਾਰ ਹਜ਼ਾਰ, ਜ਼ਿਆਦੇ ਮਾਰਜਨ ਨਹੀਂ ਹੈ। ਤੇ ਕੰਪੀਟੀਸ਼ਨ ਟਫ ਸ਼ੁਰੂ ਤੋਂ ਹੀ ਨਜ਼ਰ ਆ ਰਿਹਾ ਸੀ। ਇਸ ਲਈ ਜਿਹੜੀ ਉਹਨਾਂ ਦੀ ਨੈਸ਼ਨਲ ਪਾਰਟੀ ਵਾਲਾ ਟੈਗ ਆ ਉਹ ਰਹੂਗਾ, ਕਿਉਂਕਿ ਉਹਦੀ ਉਹਦਾ ਕ੍ਰਾਈਟੀਰੀਆ ਇੱਕ ਟੈਕਨੀਕੈਲਿਟੀਜ਼ ਹੈਗੀਆਂ, ਉਹ ਇਹ ਮੀਟ ਕਰਦੇ ਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ।
ਸ਼ੁਕਰੀਆ ਜੀ।
ਸੋ ਇਹ ਸਨ ਸਾਡੇ ਨਾਲ ਪ੍ਰੋਫੈਸਰ ਮਨਜੀਤ ਸਿੰਘ, ਜਿਨ੍ਹਾਂ ਦਾ ਕਹਿਣਾ ਹੈ ਕਿ ਨੈਸ਼ਨਲ ਪਾਰਟੀ ਬਣ ਕੇ ਉੱਭਰੀ ਸੀ, ਨੈਸ਼ਨਲ ਪਾਰਟੀ ਬਣੀ ਰਹੇਗੀ, ਵੋਟ ਪ੍ਰਤੀਸ਼ਤ ਓਨਾ ਹੀ ਹੈ, ਪਰੰਤੂ ਪੰਜਾਬ ਦੇ ਵਿੱਚ ਇਸ ਦਾ ਅਸਰ ਹੈ ਜਿਹੜਾ ਜ਼ਰੂਰ ਦੇਖਣ ਨੂੰ ਮਿਲ ਸਕਦਾ ਹੈ। ਸੋ ਵੱਡੀ ਹਾਰ ਹੋਈ ਹੈ ਤੇ ਉਹ ਹਾਰ ਦੇ ਕਾਰਨ ਕੀ ਬਣੇ ਨੇ, ਤੁਹਾਨੂੰ ਪ੍ਰੋਫੈਸਰ ਮਨਜੀਤ ਸਿੰਘ ਨੇ ਵਿਸਥਾਰ ਦੇ ਨਾਲ ਸਮਝਾ ਦਿੱਤਾ। ਸੋ ਕੈਮਰਾ ਪਰਸਨ ਅਮਨ ਦੇ ਨਾਲ ਤਜਿੰਦਰ ਚੰਦੀ ਦਾ ਅਨਮਿਊਟ, ਚੰਡੀਗੜ੍ਹ।